ਬੀਤੇ ਦਿਨੀ ਰੋਪੜ ਦੇ ਪਿੰਡ ਭੋਜੇ ਮਾਜਰਾ ਸਰਹੰਦ ਨਹਿਰ ਦੇ ਵਿੱਚ ਇੱਕ ਨੌਜਵਾਨ ਦੀ ਲਾਸ਼ ਮਿਲੀ ਸੀ, ਜਿਸ ਤੋਂ ਬਾਅਦ ਜਦੋਂ ਸ਼ਨਾਖਤ ਹੋਈ, ਪਤਾ ਲੱਗਿਆ ਕਿ ਉਹ ਨਿਊ ਚੰਡੀਗੜ੍ਹ ਦੇ ਪਿੰਡ ਦੁੱਲੂਆਂ ਦਾ ਰਹਿਣ ਵਾਲਾ, ਜਿਨ੍ਹਾਂ ਦਾ ਪਰਿਵਾਰ ਕੁਝ ਸਮੇਂ ਤੋਂ ਪਿੰਡ ਮਾਜਰੀ ਦੇ ਵਿੱਚ ਰਹਿ ਰਿਹਾ ਸੀ, ਉਹਨਾਂ ਦੇ ਪਰਿਵਾਰਕ ਮੈਂਬਰ ਦਾ ਉਹ ਬੱਚਾ ਸੀ। ਜਿਸ ਤੋਂ ਬਾਅਦ ਮਾਜਰੀ ਥਾਣਾ ਪੁਲਿਸ ਵੱਲੋਂ ਪਰਿਵਾਰਕ ਮੈਂਬਰਾਂ ਨੂੰ ਉਹ ਨੌਜਵਾਨ ਮੁੰਡੇ ਦੀ ਲਾਸ਼ ਉਹਨਾਂ ਦੇ ਹਵਾਲੇ ਕਰ ਦਿੱਤੀ ਸੀ, ਜਿਸ ਤੋਂ ਬਾਅਦ ਜਾ ਕੇ ਹੁਣ ਉਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ। ਗੱਲਬਾਤ ਕਰਦੇ ਆ, ਉਸ ਬੱਚੇ ਦੀ ਮਾਂ ਸਾਡੇ ਨਾਲ ਹੈ, ਜਿਸ ਬੱਚੇ ਦੀ ਲਾਸ਼ ਉਸ ਨਹਿਰ ਚੋਂ ਮਿਲੀ ਸੀ। ਕੀ ਨਾਮ ਹੈ ਜੀ ਤੁਹਾਡਾ?
ਮੇਰਾ ਭਿੰਦਰ ਕੌਰ ਜੀ।
ਕਿਹੜਾ ਪਿੰਡ ਹੈ ਜੀ ਤੁਹਾਡਾ?
ਦੱਲੂਆਂ ਜੀ। ਉਰੇ ਰਹਿ ਰਹੇ ਸੀ 4 ਮਹੀਨੇ ਤੋਂ ਜੀ ਅਸੀਂ।
ਕਿੱਥੇ ਰਹਿ ਰਹੇ ਤੁਸੀਂ?
ਮਾਜਰੀ ਦੇ ਵਿੱਚ 4 ਮਹੀਨੇ ਹੋਏ ਸੀ ਜੀ ਹਲੇ। ਮਾਜਰੀ ਵਿੱਚ ਫੈਕਟਰੀ 'ਚ ਲੱਗਿਆ ਹੋਇਆ ਸੀ, 4 ਮਹੀਨੇ ਤੋਂ ਕੰਮ ਕਰਦਾ ਸੀਗਾ।
ਕੀ ਨਾਮ ਤੁਹਾਡੇ ਮੁੰਡੇ ਦਾ?
ਮੇਰਾ ਅਮਨਦੀਪ ਸਿੰਘ ਜੀ।
ਅੱਛਾ, ਕਿੰਨੀ ਤਰੀਕ ਨੂੰ ਘਰੋਂ ਗਿਆ ਸੀ, ਲਾਪਤਾ ਹੋਇਆ, ਤੁਹਾਨੂੰ ਕਿਵੇਂ ਪਤਾ ਲੱਗਿਆ ਫਿਰ?
ਸ਼ੁੱਕਰਵਾਰ ਨੂੰ ਡਿਊਟੀ ਗਿਆ ਜੀ, ਸ਼ਨੀਵਾਰ ਨੂੰ ਵਾਪਸ ਨਹੀਂ ਆਏ ਜੀ। ਸ਼ੁੱਕਰਵਾਰ ਨੂੰ ਗਿਆ ਸੀ ਜੀ ਡਿਊਟੀ, ਸ਼ਨੀਵਾਰ ਨੂੰ ਨਾ ਉਹਦਾ ਫੋਨ ਲੱਗਿਆ ਜੀ, ਨਾ ਕੁਛ। ਮੇਰੇ ਭਰਾ ਗਿਆ ਸੀਗਾ, ਅਸੀਂ ਮਕਾਨ ਕਿਰਾਏ ਤੇ ਚੜਾਉਣਾ ਸੀਗਾ। ਮੇਰਾ ਬ੍ਰਦਰ ਪੁੱਛਦਾ ਵੀ ਮਕਾਨ ਤਾਂ ਜਿੰਦਾ ਲੱਗਿਆ। ਮੈਂ ਕਿਹਾ ਫੈਕਟਰੀ ਦੇ ਵਿੱਚ ਗਿਆ ਹੋਣਾ। ਉਹ ਕਹਿੰਦਾ ਫੈਕਟਰੀ ਕਾਹਨੂੰ ਤੰਗ ਕਰਨਾ, ਤੂੰ ਫੋਨ ਕਰ ਦੇ ਉਹਨੂੰ। ਜਦੋਂ ਮੈਂ ਫੋਨ ਕੀਤਾ ਜੀ, ਉਸ ਤੋਂ ਬਾਅਦ ਮੇਰੇ ਬੇਟੇ ਦਾ ਫੋਨ ਬੰਦ ਆਇਆ। ਦਿਨ ਰਾਤ ਅਸੀਂ ਇੱਕ ਕਰਕੇ ਰੱਖਿਆ, ਲਾਇਆ ਨਹੀਂ ਜੀ। ਫਿਰ ਉਸ ਤੋਂ ਬਾਅਦ ਮੈਂ ਆ ਕੇ ਥਾਣੇ ਕੰਪਲੇਂਟ ਕਰਾਈ ਜੀ।
ਕੋਈ ਨਹੀਂ, ਉਹ ਬਸ ਦੱਸੋ ਗੱਲ ਕੀ ਹੈ।
ਗੱਲ ਤਾਂ ਇਦਾਂ ਹੀ ਹੈ ਜੀ ਵੀ ਜਿਨ੍ਹਾਂ ਤੇ ਸਾਨੂੰ ਸ਼ੱਕ ਹੈ ਜੀ, ਉਹਨਾਂ ਦੇ ਨਾਮ ਬਕਾਇਦਾ ਮੈਂ ਲਿਖਾਏ ਹੋਏ ਥਾਣੇ ਦੇ ਵਿੱਚ। ਨਾ ਮੇਰੀ ਇਨਕੁਆਇਰੀ ਹੋਈ, ਨਾ ਕੁਛ ਹੋਇਆ ਜੀ। ਬੱਚੇ ਨੂੰ ਇਨਸਾਫ ਚਾਹੀਦਾ ਮੈਨੂੰ ਤਾਂ, ਹੋਰ ਕੁਛ ਨਹੀਂ ਚਾਹੀਦਾ ਜੀ ਮੈਨੂੰ।
ਕਿੰਨੇ ਬੱਚੇ ਸੀ ਤੁਹਾਡੇ ਤੇ ਘਰ ਵਾਲਾ ਤੁਹਾਡਾ?
ਮੇਰੇ ਹਸਬੈਂਡ ਹੈ ਨਹੀਂ ਜੀ, ਇੱਕ ਬੇਟੀ ਰਹਿ ਗਈ ਮੇਰੇ ਕੋਲ, ਦੋ ਬੱਚੇ ਸੀਗੇ ਜੀ। ਬੇਟਾ ਛੋਟਾ ਸੀ, 19ਵਾਂ ਸਾਲ ਲੱਗਿਆ ਸੀ ਜੀ ਹਲੇ ਉਹਨੂੰ।
ਕਿਹੜੇ ਥਾਣੇ 'ਚ ਕਦੋਂ ਕੰਪਲੀਟ ਕੀਤੀ ਤੁਸੀਂ?
ਮੈਂ ਉਰੇ ਮਾਜਰੀ, ਬਲਾਕ ਮਾਜਰੀ ਜੀ ਥਾਣੇ ਦੇ ਵਿੱਚ ਕੰਪਲੇਂਟ ਕੀਤੀ ਸੀ ਜੀ ਵੀ ਮੇਰਾ ਬੇਟਾ ਲਾਪਤਾ ਹੈ। ਉਹਨਾਂ ਨੇ ਕਿਹਾ ਜੀ ਤੁਸੀਂ ਲੱਭੋ, ਅਸੀਂ ਵੀ ਲੱਭਦੇ ਹਾਂ ਜੀ। ਫਿਰ ਉਸ ਤੋਂ ਬਾਅਦ ਮੈਂ ਰੋਪੜ ਗਈ ਜਦੋਂ ਲੱਭਣ ਉਹਨੂੰ, ਫਿਰ ਮੇਰੇ ਤੇ ਇਲਜ਼ਾਮ ਲਾਏ ਗਏ ਪੁਲਿਸ ਵੱਲੋਂ ਬਈ ਜਦ ਤੁਹਾਨੂੰ ਬੱਚਾ ਉਰੇ ਖੋਇਆ, ਤੁਸੀਂ ਉੱਥੇ ਕੀ ਕਰਨ ਗਏ ਲੱਭਣ? ਜਦੋਂ ਸਾਨੂੰ ਪੁਲਿਸ ਨੇ ਕਿਹਾ ਜੀ ਜਦੋਂ ਤੁਹਾਨੂੰ ਕੋਈ, ਤੁਸੀਂ ਵੀ ਲੱਭੋ, ਅਸੀਂ ਵੀ ਲੱਭਦੇ ਹਾਂ ਜੀ। ਫਿਰ ਉਸ ਤੋਂ ਬਾਅਦ ਮੈਂ ਵੀ ਲੱਭਦੀ ਹਾਂ ਜੀ ਉਰੇ ਥਾਣੇ ਸਾਰੇ ਕਿਤੇ ਅੱਡਿਆਂ 'ਚ ਲੱਭ ਕੇ ਜੀ ਉਹਨੂੰ। ਉਸ ਤੋਂ ਬਾਅਦ ਮੈਂ ਰੋਪੜ ਬੱਸ ਸਟੈਂਡਾਂ 'ਚ ਕਿਤੇ ਵੀ ਲੱਭ ਰਹੀ ਉਹਨੂੰ ਜੀ। ਫਿਰ ਪੁਲਿਸ ਵੱਲੋਂ ਇਲਜ਼ਾਮ ਲਾਏ ਗਏ ਮੇਰੇ ਤੇ ਵੀ ਤੇਰੇ ਤੇ ਹੀ ਕਾਰਵਾਈ ਹੋਣੀ ਚਾਹੀਦੀ ਹੈ ਜੀ।
ਇਹ ਤਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਰੋਪੜ ਦੇ ਵਿੱਚ ਬੱਚਾ ਮੇਰਾ ਨਹਿਰ ਦੇ ਨਜ਼ਦੀਕ ਹੈ? ਤੁਸੀਂ ਪਹਿਲਾਂ ਪਹੁੰਚ ਗਏ ਸੀ ਉੱਥੇ?
ਨਹੀਂ ਜੀ, ਮੈਂ ਪਹਿਲਾਂ ਨਹੀਂ ਪਹੁੰਚੀ, ਅਸੀਂ ਤਾਂ ਅੱਡਿਆਂ ਤੇ ਲੱਭ ਰਹੇ ਸੀ। ਮੈਨੂੰ ਬੱਸ ਦੇ ਵਿੱਚ ਉੱਥੇ ਗੋਤਾਖੋਰ ਦਾ ਫੋਨ ਆਇਆ ਜੀ, ਕਹਿੰਦਾ ਵੀ ਤੁਹਾਡਾ ਕੋਈ ਬੰਦਾ ਲਾਪਤਾ ਹੋਇਆ। ਤੇ ਮੈਂ ਕਿਹਾ ਹਾਂਜੀ, ਮੇਰਾ ਬੇਟਾ। ਕਹਿੰਦਾ ਤੁਹਾਡਾ ਵੀ ਇਹ ਨੰਬਰ, ਮੋਬਾਈਲ ਨੰਬਰ ਤੁਹਾਡਾ ਹੀ ਹੈ? ਮੈਂ ਕਿਹਾ ਹਾਂਜੀ। ਕਹਿੰਦਾ ਫੋਨ ਮਿਲਿਆ, ਇੱਕ I card ਮਿਲਿਆ ਜੀ ਮੇਰੇ ਬੇਟੇ ਦੀ ਜੇਬ ਦੇ ਵਿੱਚੋਂ। ਉਸ ਤੋਂ ਬਾਅਦ ਮੈਂ ਆਪਣੇ ਘਰਾਂ ਫੋਨ ਕਰਿਆ ਜੀ ਵੀ ਇੱਦਾਂ ਇੱਦਾਂ ਹੋ ਕੇ ਵੀ ਉੱਥੇ ਕਹਿੰਦੇ ਵੀ ਉੱਥੇ ਡੈੱਡ ਬੋਡੀ ਪਈ, ਵੀ ਆ ਕੇ ਸ਼ਨਾਖਤ ਕਰ ਲਓ ਵੀ ਤੁਹਾਡੀ ਉਹ।
ਕਿੰਨੀ ਕੁ ਉਮਰ ਦਾ ਸੀ ਮੁੰਡਾ ਤੁਹਾਡਾ?
19ਵਾਂ ਸਾਲ ਲੱਗਿਆ ਜੀ ਹਲੇ, 8ਵੇਂ ਮਹੀਨੇ 'ਚ।
19 ਸਾਲ ਦਾ ਸੀ ਜੀ।
ਕੀ ਕਹਿ ਰਹੀ ਹੈ ਪੁਲਿਸ ਹੁਣ?
ਪੁਲਿਸ ਕੁਛ ਨਹੀਂ ਕਰ ਰਹੀ ਜੀ। ਮੈਂ ਡੀਐਸਪੀ, ਐਸਪੀ ਸਾਹਿਬ ਦੇ ਸਾਰਿਆਂ ਦੇ ਪੇਸ਼ ਹੋ ਕੇ ਦੇਖ ਲਏ, ਹੱਥ ਬੰਨ੍ਹ ਕੇ ਬੇਨਤੀ ਕਰ ਲਈ, ਮੈਨੂੰ ਕੁਛ ਨਹੀਂ ਚਾਹੀਦਾ ਜੀ, ਬਸ ਇਨਸਾਫ ਹੋ ਜਾਵੇ ਜੀ।
ਪਰ ਮੈਂ ਤੁਹਾਡੀ ਜਿਹੜੀ ਰਿਪੋਰਟ ਪੜ੍ਹੀ ਹੈ, ਜਦੋਂ ਡੈੱਡ ਬੋਡੀ ਤੁਹਾਡੇ ਬੱਚੇ ਦੀ ਮਿਲੀ ਹੈ, ਉਸ ਸਮੇਂ ਤੁਸੀਂ ਬਕਾਇਦਾ ਬਿਆਨ ਲਿਖਾਏ ਹੋਏ ਨੇ ਕਿ ਮੇਰੇ ਕਿਸੇ ਤੇ ਕੋਈ ਸ਼ੱਕ ਨਹੀਂ, ਮੈਂ ਕਿਸੇ ਤੇ ਕੋਈ ਕਾਰਵਾਈ ਨਹੀਂ ਕਰਾਉਣੀ। ਬਕਾਇਦਾ ਤੁਹਾਡੇ ਸਾਈਨ, ਤੁਸੀਂ ਸਭ ਕੁਝ ਮੰਨੇ ਹੋਏ ਹੋ ਕਿ ਮੈਂ ਕਿਸੇ ਤੇ ਕਾਰਵਾਈ ਨਹੀਂ ਕਰਾਉਣੀ। ਉਸ ਤੋਂ ਬਾਅਦ ਹੁਣ ਕਿਉਂ ਜਾਗਿਆ ਤੁਹਾਨੂੰ ਕਿ ਹਾਂ ਕਿਤੇ ਨਾ ਕਿਤੇ ਉਸ ਨੂੰ ਕਤਲ ਕੀਤਾ ਜਾਂ ਮਾਰਿਆ?
ਕਤਲ ਕੀਤਾ ਹੈ ਜੀ। ਮੈਨੂੰ ਮੈਂ ਜੀ ਆਪਣੇ ਹੋਸ਼ ਹਵਾਸ ਖੋ ਬੈਠੀ ਹੈ, ਆਪਣੇ ਬੱਚੇ ਦੀ ਬੋਡੀ ਦੇਖ ਲਵੇ ਇੱਕਦਮ ਮਾਂ ਫਿਰ ਕਿੱਦਾਂ ਫੀਲ ਹੁੰਦਾ ਜੀ। ਫਿਰ ਉਸ ਤੋਂ ਬਾਅਦ ਜੀ ਮੈਨੂੰ ਤਾਂ ਹੋਸ਼ ਨਹੀਂ, ਜਿੱਥੇ ਜਿੱਥੇ ਕਹੀ ਗਏ ਮੈਂ ਸਾਈਨ ਕਰੀ ਗਈ, ਮੈਨੂੰ ਕੋਈ ਪਤਾ ਨਹੀਂ, ਮੈਂ ਤਾਂ ਅਨਪੜ੍ਹ ਹਾਂ ਜੀ, ਕੁਛ ਨਹੀਂ ਜਾਣਦੀ ਮੈਂ ਤਾਂ। ਉਸ ਤੋਂ ਬਾਅਦ ਹੀ ਇਹਨਾਂ ਨੇ ਸਾਈਨ ਸੂਨ ਕਰਾ ਕੇ ਜਦੋਂ ਮੈਂ ਪੁੱਛਿਆ ਜੀ, ਮੈਂ
ਕੋਈ ਨਹੀਂ।
ਤਾਂ ਉਹ ਕਰਾਉਣਾ ਸੀ ਜੀ, ਬੱਚੇ ਦਾ ਸਰਟੀਫਿਕੇਟ ਬਣਵਾਉਣਾ ਸੀ। ਜਦ ਮੈਂ FI number ਕਢਵਾ ਕੇ ਲਿਆਈ, ਉਹਦੇ ਵਿੱਚ ਜੀ ਮੈਨੂੰ ਉਹਨਾਂ ਨੇ ਪੜ੍ਹ ਕੇ ਸੁਣਾਏ ਵੀ ਇੱਦਾਂ ਇੱਦਾਂ ਲਿਖਿਆ ਹੋਇਆ। ਫਿਰ ਮੈਂ ਡੀਐਸਪੀ ਸਾਹਿਬ ਦੇ ਪੇਸ਼ ਹੋਈ ਜੀ ਜਾ ਕੇ ਵੀ ਇੱਦਾਂ ਇੱਦਾਂ ਇਹਨਾਂ ਨੇ ਲਿਖਵਾਇਆ।
ਐਸਐਸਪੀ ਦੇ, ਐਸਐਸਪੀ ਦੇ ਕਿ ਡੀਐਸਪੀ ਦੇ?
ਐਸਪੀ ਸਾਹਿਬ ਦੇ ਜੀ, ਐਸਐਸਪੀ ਦੇ ਪੇਸ਼ ਹੋਈ, ਹਾਂਜੀ, ਮੋਹਾਲੀ।
ਐਸਐਸਪੀ ਦੇ। ਮੋਹਾਲੀ। ਹੂੰ।
ਮੇਰੇ ਕਮਾਉਣੇ ਵਾਲਾ ਕੋਈ ਨਹੀਂ ਜੀ, ਕਿਰਾਇਆ ਦੱਸੋ, ਮੈਂ ਦੋ ਦੋ ਵਾਰ ਤਿੰਨ ਵਾਰ ਜਾਈ ਜੀ ਮੈਂ, ਕੋਈ ਸੁਣਵਾਈ ਨਹੀਂ ਹੋਈ ਹਾਲੇ ਤੱਕ ਮੇਰੀ।
ਜਿਹੜੇ ਬੰਦਿਆਂ ਤੇ ਤੁਸੀਂ ਇਲਜ਼ਾਮ ਲਾ ਰਹੇ ਹੋ, ਕੋਈ ਧਮਕੀ ਵਗੈਰਾ ਉਹਨੂੰ ਦਿੱਤੀ ਸੀ, ਉਹ ਕੁਝ ਲਿਖਾਇਆ ਪੁਲਿਸ ਕੋਲ ਤੁਸੀਂ?
ਹਾਂਜੀ, ਉਹਨਾਂ ਨੇ ਮੈਂ ਬਿਆਨ ਲਿਖਾਏ ਸੀ ਜੀ ਵੀ ਮੇਰੇ ਉੱਧਰੋਂ ਧਮਕੀ ਮਿਲੀ, ਮੈਨੂੰ ਕੁੱਟਿਆ ਵੀ ਉਹਨਾਂ ਨੇ ਤਿੰਨ ਚਾਰ ਜਣਿਆਂ ਨੇ ਜੀ, ਉਹਦੇ ਮੁੰਡੇ ਨੇ ਤਿੰਨ, ਇੱਕ ਆਪ ਆ ਉਹ ਜੀ। ਮੈਨੂੰ ਧਮਕੀਆਂ ਮਿਲੀਆਂ ਸੀਗੀਆਂ ਉੱਧਰੋਂ ਵੀ ਮੈਂ ਤੇਰੇ ਮੁੰਡੇ ਨੂੰ ਮਰਵਾ ਦੂੰਗਾ, ਤੁਹਾਨੂੰ ਮਰਵਾ ਦੂੰਗਾ।
ਤੇ ਹੁਣ ਕੀ ਮੰਗ ਹੈ ਤੁਹਾਡੀ?
ਮੇਰੀ ਇਹੀ ਮੰਗ ਹੈ ਜੀ, ਮੈਨੂੰ ਇਨਸਾਫ ਮਿਲਣਾ ਚਾਹੀਦਾ ਜੀ, ਜਿੱਥੇ ਵੀ ਜਿਹੜਾ ਵੀ ਹੈਗਾ ਉਹਨੂੰ ਪੁਲਿਸ ਇਨਕੁਆਇਰੀ ਕਰਕੇ ਚੱਕ ਕੇ ਲਿਆਵੇ ਜੀ। ਹੋਰ
ਪਰ ਤੁਸੀਂ ਜਿਹੜਾ ਪੁਲਿਸ ਰਿਪੋਰਟ ਦੇ ਵਿੱਚ ਇਹ ਲਿਖਾਇਆ ਕਿ ਘਰ ਦੀ ਗਰੀਬੀ ਤੋਂ ਪਰੇਸ਼ਾਨ ਸੀ ਬੱਚਾ, ਤਾਂ ਕਰਕੇ ਉਸਨੇ ਕਦਮ ਚੁੱਕਿਆ।
ਨਹੀਂ ਜੀ ਨਹੀਂ, ਕੋਈ ਪਰੇਸ਼ਾਨੀ ਨਹੀਂ ਸੀ, ਕੋਈ ਲੜਾਈ ਨਹੀਂ ਸੀ ਸਾਡੀ ਮੇਰੇ ਬੱਚੇ ਨਾਲ ਕੋਈ। ਉਹ ਤਾਂ ਜੀ ਬਹੁਤ ਸਾਊ ਸੀ, ਕਿਸੇ ਨਾਲ ਲੜਦਾ ਹੀ ਨਹੀਂ ਸੀ, ਨਾ ਮੈਂ ਲੜਦੀ ਸੀ ਜੀ। ਸਾਡੀ ਕੋਈ ਪਰੇਸ਼ਾਨੀ ਨਹੀਂ ਜੀ। ਘਰ ਮਕਾਨ ਮੈਂ ਬਣਾਤਾ ਸੀ ਆਪਣੇ ਬੇਟੇ ਵਾਸਤੇ, ਕੋਈ ਤੰਗੀ ਪਰੇਸ਼ਾਨੀ ਨਹੀਂ ਸੀ। ਆਪਣੀ ਮਰਜ਼ੀ ਨਾਲ ਕੰਮ ਕਰਦਾ ਸੀ, ਮੰਮੀ ਮੈਂ 19 ਸਾਲ ਦਾ ਹੋ ਗਿਆ, ਮੈਂ ਕੰਮ ਕਰ ਲਵਾਂ ਹੁਣ, ਆਪਣੀ ਮਰਜ਼ੀ ਨਾਲ ਲੱਗਿਆ ਜੀ, ਕੋਈ ਤੰਗ ਪਰੇਸ਼ਾਨ ਨਹੀਂ ਸੀ ਜੀ ਉਹ।
ਜਿੱਥੇ ਉਹ ਕੰਮ ਕਰ ਰਿਹਾ ਸੀ, ਤੁਸੀਂ ਉੱਥੇ ਪਤਾ ਕੀਤਾ ਸੀ ਜਦੋਂ ਲਾਪਤਾ ਹੋਇਆ ਉਸ ਤੋਂ ਬਾਅਦ ਉਹਨਾਂ ਨੂੰ ਪੁੱਛਣਾ ਸੀ ਕਿ ਡਿਊਟੀ ਪਹੁੰਚੇ?
ਹਾਂਜੀ, ਮੇਰਾ ਬ੍ਰਦਰ ਗਿਆ ਜੀ ਪਹਿਲਾਂ, ਉਹਨਾਂ ਨੇ ਪਤਾ ਕਰਿਆ ਵੀ ਉਰੇ ਮੁੰਡਾ ਕੰਮ ਕਰਦਾ ਸੀਗਾ। ਉਹ ਕਹਿੰਦੇ ਵੀ 4 ਦਿਨ ਹੋ ਗਏ ਮੁੰਡਾ ਫੈਕਟਰੀ ਨਹੀਂ ਆਇਆ।
ਹੂੰ।
4 ਦਿਨ ਮਗਰੋਂ ਉਸ ਤੋਂ ਬਾਅਦ ਪਤਾ ਲੱਗਿਆ ਜੀ ਮੈਨੂੰ। ਮੈਂ ਵੀ ਗਈ ਹਾਂ ਜੀ, ਫਿਰ ਉਹ ਮੈਨੂੰ ਵੀ ਕਹਿੰਦੇ ਸੀ ਵੀ 4 ਦਿਨ ਹੋ ਗਏ ਤੁਸੀਂ ਦੇਖਿਆ ਨਹੀਂ ਮੁੰਡਾ ਕਿੱਥੇ ਸੀ। ਮੈਂ ਕਿਹਾ ਫੋਨ ਲੱਗਦਾ ਨਹੀਂ ਸੀ, ਮੈਨੂੰ ਇੱਦਾਂ ਸੀਗਾ ਵੀ ਸ਼ਾਇਦ ਸਾਡੇ ਲਾਈਟ ਘੱਟ ਆਉਂਦੀ ਹੈ ਜੀ ਮਾਜਰੀ ਦੇ ਵਿੱਚ, ਚਾਰਜਰ ਨਹੀਂ ਹੋਣਾ ਫੋਨ। ਮੈਂ ਪਿੰਡ ਗਈ ਸੀ ਜੀ, ਮੈਂ ਦਿਹਾੜੀ ਕਰਦੀ ਸੀ, ਸਾਡੀ ਟੈਂਕੀ ਟੁੱਟ ਗਈ ਸੀ, ਟੈਂਕੀ ਪਾਣੀ ਵਾਲੀ। ਉਸ ਤੋਂ ਬਾਅਦ ਮੈਂ ਕਿਹਾ, ਮੈਂ ਕਿਹਾ ਚੱਲ ਮੈਂ ਦਿਹਾੜੀ ਕਰ ਲਾਂ, ਕਹਿੰਦਾ ਕੋਈ ਗੱਲ ਨਹੀਂ ਮੰਮੀ ਤੁਸੀਂ ਲਾ ਵੀ ਟੈਂਕੀ ਰਖਾ ਲੂੰਗੇ ਅਗਲੇ ਮਹੀਨੇ। ਟੈਂਕੀ ਕਰਕੇ ਤੰਗ ਪਰੇਸ਼ਾਨ ਸੀ ਜੀ ਅਸੀਂ, ਪਾਣੀ ਪਾਣੀ ਸਾਡੇ ਕੋਠੇ 'ਤੇ ਚੋਂਦਾ ਸੀ ਜੀ। ਫਿਰ ਉਸ ਤੋਂ ਬਾਅਦ ਮੈਂ ਦਿਹਾੜੀ ਗਈ ਹਾਂ ਜੀ, ਜਦੋਂ ਮੇਰਾ ਮੁੰਡਾ ਇਹਨਾਂ ਨੇ 25 ਤਰੀਕ ਨੂੰ ਚੱਕ ਕੇ ਕਿਡਨੈਪ ਕਰਿਆ ਜੀ ਕਿਸੇ ਨੇ।
ਇਸ ਮਾਮਲੇ ਵਿੱਚ ਜਦੋਂ ਅਸੀਂ ਬਲਾਕ ਮਾਜਰੀ ਪੁਲਿਸ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਇਸ ਮਾਮਲੇ ਦੀ ਪੂਰੀ ਜਾਂਚ ਕੀਤੀ ਜਾ ਰਹੀ ਹੈ। ਦੂਜੇ ਪਾਸੇ ਜੋ ਮ੍ਰਿਤਕ ਨੌਜਵਾਨ ਹੈ, ਜਿਹਦੀ ਲਾਸ਼ ਨਹਿਰ ਦੇ ਵਿੱਚੋਂ ਮਿਲੀ ਸੀ, ਉਸ ਦੇ ਫੋਨ ਦੀ ਕਾਲ ਡਿਟੇਲ ਖੰਗਾਲੀ ਜਾ ਰਹੀ ਹੈ ਤੇ ਨਾਲ ਦੀ ਨਾਲ ਜੋ ਵੀ ਤੱਥ ਸਾਹਮਣੇ ਆਣਗੇ, ਉਹਦੇ ਉੱਤੇ ਕਾਰਵਾਈ ਕੀਤੀ ਜਾਵੇਗੀ। ਉਹਨਾਂ ਵੱਲੋਂ ਦੱਸਿਆ ਗਿਆ ਕਿ ਜਿਨ੍ਹਾਂ ਵਿਅਕਤੀਆਂ ਦੇ ਪਰਿਵਾਰ ਵੱਲੋਂ ਨਾਮ ਲਿਖਾਏ ਗਏ ਸੀ, ਉਹਨਾਂ ਨੂੰ ਵੀ ਪੁੱਛਗਿੱਛ ਲਈ ਬੁਲਾਇਆ ਜਾਵੇਗਾ। ਹਰ ਤਰੀਕੇ ਨਾਲ ਇਸ ਮਾਮਲੇ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇਗੀ। ਅਸੀਂ ਪੂਰੇ ਤੱਥ ਵਿਚਾਰ ਰਹੇ ਹਾਂ, ਪਰ ਉਸ ਮਾਮਲੇ ਦੇ ਵਿੱਚ ਹੁਣ ਨਿਕਲਦਾ ਕੀ ਹੈ ਕਿ ਜਿਸ ਤਰੀਕੇ ਨਾਲ ਪਹਿਲਾਂ ਪਰਿਵਾਰਕ ਮੈਂਬਰਾਂ ਵੱਲੋਂ ਇਹ ਕਿਹਾ ਗਿਆ ਕਿ ਅਸੀਂ ਕਿਸੇ ਤੇ ਕੋਈ ਕਾਰਵਾਈ ਨਹੀਂ ਕਰਾਉਣੀ, ਕੋਈ ਅਸੀਂ ਕੋਈ ਸ਼ੱਕੀ ਵਿਅਕਤੀ ਨਹੀਂ, ਕਿਸੇ ਨੇ ਸਾਡੀ ਕੋਈ ਲੜਾਈ ਝਗੜਾ ਨਹੀਂ, ਪਰ ਉਸ ਤੋਂ ਬਾਅਦ ਕਿ ਫਿਰ ਪਰਿਵਾਰਕ ਮੈਂਬਰਾਂ ਵੱਲੋਂ ਜਿਸ ਤਰੀਕੇ ਨਾਲ ਉਸ ਮ੍ਰਿਤਕ ਨੌਜਵਾਨ ਦੀ ਮਾਂ ਵੱਲੋਂ ਕਿਹਾ ਗਿਆ ਕਿ ਮੈਂ ਉਸ ਸਮੇਂ ਉਸ ਹਾਲਤ ਦੇ ਵਿੱਚ ਨਹੀਂ ਸੀ ਜਦੋਂ ਸਾਡੇ ਬਿਆਨ ਲਿਖਾਏ ਗਏ। ਹੁਣ ਉਹਨਾਂ ਵੱਲੋਂ ਜੋ ਬਿਆਨ ਐਸਐਸਪੀ ਮੋਹਾਲੀ ਨੂੰ ਵੀ ਦਿੱਤੇ ਗਏ ਨੇ, ਉਹਦੇ ਵਿੱਚ ਹੁਣ ਪੁਲਿਸ ਮੁੜ ਤੋਂ ਇਸ ਕੇਸ ਨੂੰ ਖੰਗਾਲਣ ਦੇ ਵਿੱਚ ਲੱਗ ਗਈ ਹੈ ਕਿ ਆਖਰ ਕੋਈ ਕਤਲ ਹੈ ਜਾਂ ਫਿਰ ਕਿਤੇ ਨਾ ਕਿਤੇ ਇਸ ਨੌਜਵਾਨ ਨੇ ਆਪਣੇ ਘਰ ਦੀ ਤੰਗੀ ਤੋਂ ਆਣ ਕੇ ਆਤਮ ਹੱਤਿਆ ਕੀਤੀ ਹੈ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ ਤੇ।